ਹਾਂਜੀ, ਅੱਜ ਦਾ ਵਲੌਗ ਆਪਾਂ ਸ਼ੁਰੂ ਕਰ ਰਹੇ ਹਾਂ ਬੱਸ ਦੇ ਵਿੱਚ। ਤੁਹਾਨੂੰ ਦੇਖ ਕੇ ਤਾਂ ਪਤਾ ਲੱਗ ਗਿਆ ਹੋਣਾ ਕਿ ਅੱਜ ਆਪਾਂ ਕਿੱਥੇ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ ਆਪਦੇ ਘਰਾਂ 'ਚ। ਤੇ ਉਮੀਦ ਆ ਤੁਹਾਨੂੰ ਇਹ ਵਲੌਗ ਸਾਡਾ ਵਧੀਆ ਲੱਗਦਾ ਹੋਵੇਗਾ।
ਆਹ ਬੱਸ ਨੇ ਆ ਕੇ ਮੂਹਰੇ ਕੰਮ ਖਰਾਬ ਕਰਤਾ, ਨਹੀਂ ਵਿਊ ਬਹੁਤ ਵਧੀਆ ਸੀ ਰਾਤ ਦਾ।
ਹਾਂਜੀ, ਹੁਣ ਆਪਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ 'ਚ ਆ। ਸਭ ਤੋਂ ਪਹਿਲਾਂ ਆਪਾਂ ਇੱਧਰ ਆਏ ਸੀ, ਫਿਰ ਆਪਾਂ ਹਰਿਮੰਦਰ ਸਾਹਿਬ ਚੱਲਾਂਗੇ।
ਦਰਬਾਰ ਸਾਹਿਬ ਜਾ ਕੇ।
ਜਦੋਂ ਆਪਾਂ ਹਰਿਮੰਦਰ ਸਾਹਿਬ ਪਹੁੰਚੇ ਸੀਗੇ ਨਾ, ਉਹ ਤੋਂ ਪਹਿਲਾਂ ਮੀਂਹ ਬਹੁਤ ਪੈ ਚੁੱਕਾ ਸੀ, ਜਿਹਦੇ ਕਰਕੇ ਸਾਰਾ ਕੁਝ ਗਿੱਲਾ ਗਿੱਲਾ ਸੀ। ਤੇ ਲਾਸਟ ਤੇ ਜਦੋਂ ਆਪਾਂ ਜਾ ਰਹੇ ਸੀ, ਉਦੋਂ ਵੀ ਬਹੁਤ ਮੀਂਹ ਪੈ ਗਿਆ, ਜਿਹਦੇ ਨਾਲ ਆਪਣੇ ਕੱਪੜੇ ਵਗੈਰਾ ਵੀ ਬਹੁਤ ਗਿੱਲੇ ਹੋ ਗਏ।
ਉਹ ਸੀ ਗੋਲਡਨ ਟੈਂਪਲ।
ਘੱਟ ਕਰਦੇ, ਕੋਲੇ ਜਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ।
ਨਹੀਂ, ਬਸ ਮੈਂ ਨਹੀਂ ਜਾਣਾ। ਬਸ ਬਹੁਤ ਜ਼ਿਆਦਾ ਨਹੀਂ ਹੋ ਗਿਆ।
ਹੈਲੋ ਜੀ, ਆਹ ਦੇਖੋ ਦਰਬਾਰ ਸਾਹਿਬ ਦਾ ਕਿੰਨਾ ਸੋਹਣਾ ਮੌਸਮ ਹੈ, ਕਿੰਨਾ ਸੋਹਣਾ ਮੌਸਮ ਆ ਤੇ।
ਹਾਂਜੀ, ਹਰਿਮੰਦਰ ਸਾਹਿਬ ਦਾ ਜਿਹੜਾ ਮੌਸਮ ਸੀ ਉਹ ਤਾਂ ਬਹੁਤ ਵਧੀਆ ਸੀ। ਪਹਿਲਾਂ ਵੀ ਮੀਂਹ ਪੈ ਕੇ ਹਟਿਆ ਸੀ, ਪਰ ਜਦੋਂ ਜਾਣ ਲੱਗੇ ਲਾਸਟ 'ਤੇ ਬਹੁਤ ਜ਼ਿਆਦਾ ਮੀਂਹ ਪੈ ਗਿਆ, ਜਿਹਦੇ ਕਰਕੇ ਕੱਪੜੇ ਵਗੈਰਾ ਵੀ ਸਾਰੇ ਆਪਣੇ ਗਿੱਲੇ ਹੋ ਗਏ ਸੀ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆ, ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਕੇ ਜ਼ਰੂਰ ਦੱਸਣਾ।
ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਕੇ ਜ਼ਰੂਰ ਦੱਸਣਾ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। Thanks for watching.